ਮਿਲਾਏ। ਸੰਤ ਕਾ ਦੋਖੀ ਅਧ ਬੀਚ ਤੇ ਚੂਚੈ, ਸੰਤ ਕਾ ਦੋਖੀ ਕਿਤੈ ਕਾਜ ਨਾ ਪਹੂਚੈ।
ਹਾਂਜੀ, ਅੱਜ ਚੱਲੇ ਆਪਾਂ ਗੰਨਾ ਮਿੱਲ 'ਚ ਨੂੰ
ਸੰਤ ਕੇ ਦੋਖੀ ਕੋ ਗਿਆਨ ਪਰਮਾਈਐ, ਸੰਤ ਕਾ ਦੋਖੀ ਗੁਰ ਪਾਈਐ।
ਸਲਾਣੇ,
ਸੰਤ ਕਾ ਦੋਖੀ ਅੰਤਰ ਤੇ ਚੇਤੈ, ਜਿਉ ਸਾਸ ਬਿਨੋ ਮਿੱਤਰ ਕੀ ਲੋਕਾ।
ਤੇ ਬਾਕੀ ਤੁਹਾਨੂੰ ਮਿੱਲ 'ਚ ਜਾ ਕੇ ਦਿਖਾਉਨੇ ਆ।
ਸੰਤ ਕੇ ਦੋਖੀ ਪੀਜੈ ਕਿਛ ਨਾਹਿ, ਤਾ ਕੋ ਬੀਜ ਆਪੇ ਹੀ ਖਾਏ।
ਹਲੇ ਸਵੇਰੇ ਸਾਜਰੇ ਦਾ ਟਾਈਮ ਹੈ, ਇਸ ਕਰਕੇ ਥੱਲੇ ਟ੍ਰੈਫਿਕ ਘੱਟ ਆ।
ਸੰਤ ਕੇ ਦੋਖੀ ਕੋ ਔਰ ਨ ਰਾਖਨਹਾਰ, ਨਾਨਕ ਸੰਤ ਭਾਵੈ ਤਾਂ ਲਏ ਉਬਾਰ।
ਸਾਢੇ ਛੇ ਸੱਤ ਕੁ ਵਜੇ ਨੇ ਹਲੇ।
ਸੰਤ ਕਾ ਦੋਖੀ ਇਉ ਬਿਲਲਾਏ, ਜਿਉ ਜਲ ਬਿਹੂਣ ਮਛਲੀ ਤੜਫੜਾਏ।
ਪਹਿਲਾਂ
ਸੰਤ ਕਾ ਦੋਖੀ ਊਚੈ ਨਹੀਂ ਰਾਜੈ।
ਦਿਖਾਉਂਦੇ ਆ ਤੁਹਾਨੂੰ ਮਿੱਲ 'ਚ ਜਾ ਕੇ। ਲਓ ਜੀ, ਆਪਾਂ ਮਿੱਲ 'ਚ ਪਹੁੰਚ ਗਏ। ਮਿੱਲ ਪਿਆ ਜਮਾਂ ਹੀ ਖਾਲੀ ਸਲਾਣਾ। ਹੁਣ ਆਪਣੀ ਆਉਂਦੀ ਸਾਰੇ ਟਰਾਲੀ ਸਿੱਧੀ ਅੰਦਰ। ਅੱਗੇ ਨਹੀਂ ਸਾਰੀਆਂ ਲਾਈਨਾਂ ਭਰੀਆਂ ਹੁੰਦੀਆਂ ਨੇ, ਐਤਕੀ ਪਹਿਲੀ ਵਾਰ ਹੋਇਆ ਵੀ ਸਲਾਣਾ ਮਿੱਲ ਖਾਲੀ। ਅੱਗੇ ਤਾਂ ਟਰਾਲੀਆਂ ਉਹ ਪੰਪ ਤੱਕ ਚਲੇ ਜਾਂਦੀਆਂ ਨੇ, ਰੋਡ ਤੇ ਟਰਾਲੀ ਉਹ ਟਰਾਲੀ ਖੜੀ ਹੁੰਦੀ ਆ। ਐਤਕੀ ਇਹ ਪਤਾ ਨਹੀਂ ਕੀ ਕਾਰਨ ਬਣ ਗਿਆ, ਪਤਾ ਨਹੀਂ ਲੇਬਰ ਨਹੀਂ ਆਈ ਹੈਗੀ, ਲੇਬਰ ਦੇ ਕਾਰਨ ਵੀ ਟਰਾਲੀਆਂ ਘੱਟ ਆ ਰਹੀਆਂ ਨੇ।